ਇਹ ਰਾਤ ਨੂੰ ਹੀ ਹੋਇਆ ਜੀ ਕੰਮ, 12-1 ਵਜੇ ਦਾ ਐਕਸੀਡੈਂਟ ਹੋ ਗਿਆ ਜੀ। ਸਾਨੂੰ ਤਾਂ ਸਵੇਰੇ ਪਤਾ ਲੱਗਿਆ।
ਕੌਣ ਸੀ ਉਹਦੇ?
ਮੇਰਾ ਮੁੰਡਾ ਸੀ।
ਸਮਰਾਲੇ ਤੋਂ ਮਾਛੀਵਾੜੇ ਜਾ ਰਹੇ ਸੀਗੇ, ਉਹਨਾਂ ਦਾ ਸਿੱਧਾ ਦਰਖਤ ਨਾਲ ਵੱਜੇ ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ।
ਮੇਰਾ ਨਾਮ ਸੰਤ ਸਿੰਘ ਹੈ ਜੀ।
ਕੀ ਦੁਰਘਟਨਾ ਹੋਈ?
ਇਹ ਰਾਤ ਨੂੰ ਹੀ ਹੋਇਆ ਜੀ ਕੰਮ, 12-1 ਵਜੇ ਦਾ ਐਕਸੀਡੈਂਟ ਹੋ ਗਿਆ ਜੀ। ਸਾਨੂੰ ਤਾਂ ਸਵੇਰੇ ਪਤਾ ਲੱਗਿਆ।
ਕੌਣ ਸੀ ਉਹਦੇ?
ਮੇਰਾ ਮੁੰਡਾ ਸੀ।
ਕੀ ਨਾਮ ਸੀ?
ਅਰਸ਼ਦੀਪ ਸਿੰਘ ਸੀਗਾ ਜੀ, ਉਮਰ 23 ਸਾਲ ਸੀ।
ਕਿੱਥੋਂ ਜਾ ਰਹੇ ਸੀ ਉਹ?
ਇਹ ਕੋਈ ਪਤਾ ਨਹੀਂ ਜੀ ਕਿੱਥੋਂ ਗਏ ਨੇ, ਕਿੱਥੋਂ ਨਹੀਂ ਗਏ।
ਘਰੋਂ ਕਿੰਨੇ ਕੁ ਵਜੇ ਗਏ ਸੀ?
ਇਹ ਵੀ ਨਹੀਂ ਪਤਾ ਹੈ ਜੀ ਮੈਨੂੰ।
ਕੀ ਕੰਮ ਕਰਦੇ ਹੋ?
ਮੈਂ ਤਾਂ ਦਿਹਾੜੀ ਦੇ ਪਾਈ ਕਰਦਾ ਜੀ।
ਮੇਰਾ ਪਿੰਡ ਘੁੰਮਣਾ ਹੈ, ਮੇਰਾ ਨਾਮ ਰਣਵੀਰ ਸਿੰਘ ਹੈ ਤੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਉਹ ਮੇਰਾ ਸਾਲਾ ਸੀਗਾ ਜੀ, ਤੇ ਉਹਨਾਂ ਦੀ ਭੈਣ ਮੇਰੇ ਘਰੇ ਵਿਆਹੀ ਵੀ ਹੈ ਜੀ।
ਰਣਵੀਰ ਜੀ, ਕੀ ਨਾਮ?
ਉਹਦਾ ਨਾਮ ਅਰਸ਼ਦੀਪ ਸਿੰਘ ਸੀਗਾ ਜੀ।
ਉਮਰ ਕਿੰਨੀ ਕੁ ਹੈ ਜੀ?
ਉਮਰ ਹੋਈ 22 ਦੇ ਸਾਲ ਦੇ ਲਗਭਗ ਉਮਰ ਹੈ ਜੀ।
ਅਨਮੈਰਿਡ ਨੇ?
ਨਹੀਂ, ਮੈਰਿਡ ਨਹੀਂ।
ਕਿੰਨੀ ਕੁ ਦੇਰ ਹੋ ਗਈ ਵਿਆਹ ਨੂੰ?
ਤੇ ਸਾਲ ਕੁ ਵਿਆਹ ਨੂੰ ਹੋ ਗਿਆ ਜੀ।
ਕੀ ਘਟਨਾ ਹੋਈ ਸੀ?
ਇਹ ਰਾਤੀ ਮਤਲਬ ਕਿ ਨਿਕਲੇ ਸੀਗੇ ਤੇ ਘਰੋਂ ਰਾਤੀ ਇਹਨਾਂ ਦੇ ਰੋਡ ਦੇ ਉੱਪਰ ਐਕਸੀਡੈਂਟ ਹੋ ਗਿਆ ਜੀ।
ਕਿੱਥੇ ਹੋਇਆ ਐਕਸੀਡੈਂਟ?
ਐਕਸੀਡੈਂਟ ਆਪਣੇ ਗੜੀ ਵਾਲੀ ਨਹਿਰ ਟੱਪ ਕੇ ਹੋਇਆ ਜੀ, ਹੁੰਡਾਈ ਏਜੰਸੀ ਦੇ ਨਾਲ ਹੀ ਥੋੜਾ ਇੱਧਰ ਪਿੱਛੇ ਆ ਕੇ।
ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਸੁਬਾਹ ਫੋਨ ਗਿਆ ਜੀ।
ਕੀ ਕਹਿੰਦੇ?
ਤੇ ਉਹ ਕਹਿੰਦੇ ਵੀ ਰਾਤ ਦਾ ਮਿਲ ਨਹੀਂ ਰਹੇਗਾ, ਵੀ ਅਰਸ਼ ਮਿਲ ਨਹੀਂ ਰਹੇਗਾ, ਵੀ ਉਹਨੂੰ ਰਾਤ ਦੇ ਲੱਭਦੇ ਫਿਰਦੇ ਆ। ਤੇ ਚਲੋ ਸੁਬਾਹ ਫੋਨ ਗਿਆ ਤੇ ਮੈਂ ਫੋਨ ਸੁਣ ਕੇ ਚਲੋ ਮੈਂ ਵੀ ਆਇਆ ਵੀ ਚਲੋ ਕੋਈ ਪ੍ਰੋਬਲਮ ਹੋ ਸਕਦੀ ਆ। ਚਲੋ ਮੈਂ ਆਇਆ, ਫਿਰ ਮੈਨੂੰ ਰਸਤੇ 'ਚ ਫੋਨ ਆਇਆ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ ਇੱਦਾਂ ਇੱਦਾਂ। ਮੈਨੂੰ ਰਾਹ 'ਚ ਮਿਲੇ, ਚਲੋ ਮੈਂ ਉੱਥੇ ਖੜ੍ਹ ਗਿਆ ਤੇ ਉਦੋਂ ਇਹ ਪੂਰੇ ਹੋ ਚੁੱਕੇ ਸੀਗੇ।
ਇਹ ਕਿੰਨੇ ਸੀਗੇ ਮੋਟਰਸਾਈਕਲ ਤੇ?
ਮੋਟਰਸਾਈਕਲ ਤੇ ਦੋ ਜਣੇ ਸੀਗੇ ਜੀ।
ਦੂਸਰੇ ਨਾਲ ਦੋਸਤ ਸੀਗਾ, ਕੌਣ ਸੀ?
ਹਾਂਜੀ, ਉਹ ਮੁੰਡਾ ਦਾ ਸ਼ਾਇਦ ਦੋਸਤ ਹੀ ਹੋਣਾ ਜੀ।
ਕੀ ਨਾਮ ਸੀ ਉਹਨਾਂ ਦਾ?
ਉਹਨੂੰ ਰਵੀ ਕਹਿੰਦੇ ਨੇ ਕੁਛ ਜੀ।
ਦੋਨਾਂ ਦੀ ਮੌਕੇ ਤੇ ਡੈਥ ਹੋ ਗਈ ਸੀ?
ਨਹੀਂ, ਇਹ ਨਹੀਂ ਆਪਾਂ ਨੂੰ ਪਤਾ। ਦੇਖੋ ਚਾਂਸ ਰਾਤ ਦਾ ਜਦੋਂ ਕਿਸੇ ਨੂੰ ਮਿਲੇ ਨਹੀਂ ਕਿ ਰਾਤ ਦੇ, ਕਿਉਂਕਿ ਖੱਡੇ 'ਚ ਗਿਰੇ ਪਏ ਸੀਗੇ। ਜੇ ਬਚੇ ਵੀ ਹੋਣਗੇ ਰਾਤੀ ਕੀ ਪਤਾ ਹੁਣ ਤੜਫ ਕੇ ਮਰੇ ਨੇ ਜਾਂ ਕਿਵੇਂ, ਜਦੋਂ ਕਿਸੇ ਨੇ ਦੇਖੇ ਨਹੀਂ ਗੇ।
ਇਹ ਵੀ ਕਹਿ ਸਕਦਾ ਵੀ ਕੋਈ ਗੱਡੀ ਫੇਟ ਮਾਰ ਗਈ।
ਦੇਖੋ ਹਾਲੇ ਤਾਂ ਫਿਲਹਾਲ ਆਪਾਂ ਕੁਝ ਨਹੀਂ ਕਹਿ ਸਕਦੇ, ਮੈਂ ਕਿਸੇ ਨੂੰ ਕਹੀਏ ਆਪਾਂ ਜਦੋਂ ਆਪਾਂ ਨੂੰ ਅਸਲੀ ਦਾ ਪਤਾ ਹੀ ਨਹੀਂਗਾ ਵੀ ਅਸਲ 'ਚ ਹੋਇਆ ਕੀ।
ਮੇਰਾ ਨਾਮ ਜੋਰਾਵਰ ਸਿੰਘ ਹੈ ਜੀ, ਪਿੰਡ ਮੇਰਾ ਖਾਨਪੁਰਾ ਜੀ, ਜ਼ਿਲ੍ਹਾ ਮੇਰਾ ਫਤਿਹਗੜ੍ਹ ਸਾਹਿਬ ਹੈ ਜੀ। ਤੇ ਇਹ ਮੇਰੇ ਚਾਚਾ ਜੀ ਦਾ ਬੇਟਾ ਸੀਗਾ ਜੀ।
ਕੀ ਨਾਮ ਹੈ ਜੀ ਉਹਨਾਂ ਦਾ?
ਹਰਸ਼ਦੀਪ ਜੀ।
ਕੀ ਘਟਨਾ ਹੋਈ ਸੀ?
ਘਟਨਾ ਜੀ ਸਾਨੂੰ ਤਾਂ ਸੁਬਹ ਫੋਨ ਆਇਆ ਸੀਗਾ ਵੀ ਇੱਦਾਂ ਇੱਦਾਂ ਡੈਥ ਹੋ ਗਈ। ਸਾਨੂੰ ਤਾਂ ਇਹ ਵੀ ਨਹੀਂ ਤਾਂ ਪਤਾ ਵੀ ਐਕਸੀਡੈਂਟ ਹੋ ਗਿਆ ਜੀ। ਸਾਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਵੀ ਆਹ ਵੀ ਐਕਸੀਡੈਂਟ ਹੋ ਗਿਆ ਮੁੰਡੇ ਦਾ।
ਕੀ ਜਦ ਤੁਸੀਂ ਮੌਕੇ ਤੇ ਗਏ ਹੋ, ਕੀ ਦੇਖਿਆ ਉੱਥੇ?
ਮੌਕੇ ਤੇ ਮੈਂ ਤਾਂ ਜੀ ਹੁਣੀ ਪਹੁੰਚਿਆ, ਸਿੱਧਾ ਹਸਪੀਟਲ 'ਚ ਹੀ ਆਇਆ ਜੀ।
ਕੀ ਘਟਨਾ ਤੁਸੀਂ ਸੁਣਿਆ ਹੋਣਾ ਵੀ?
ਸੁਣਿਆ ਵੀ ਕਹਿੰਦੇ ਵੀ ਐਕਸੀਡੈਂਟ ਹੀ ਹੋਇਆ, ਵੀ ਇਹ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਮਿਲ ਕਦ ਲਿਆਂਦੇ ਚੱਕ ਕੇ ਕਦ ਨਹੀਂ ਜੀ। ਅਸੀਂ ਤਾਂ ਸਿੱਧਾ ਉਰੇ ਹੀ ਪਹੁੰਚੇ ਜੀ। ਮੈਂ
ਇਹ ਲਾਈਟ ਅੱਖਾਂ 'ਚ ਪੈਣ ਦਾ ਖਦਸ਼ਾ ਜਤਾਇਆ ਜਾ ਰਿਹਾ।
ਹੋ ਸਕਦਾ ਜੀ।
ਇਹ ਦਰਖਤ ਦੇ ਵਿੱਚ ਲੱਗੇ ਹੋਏ ਸੀ?
ਹਾਂਜੀ, ਕਹਿੰਦੇ ਦਰਖਤ 'ਚ ਲੱਗੇ ਜੀ।
ਮੋਟਰਸਾਈਕਲ ਤੇ ਸੀ?
ਹਾਂਜੀ ਹਾਂਜੀ।
ਕਿੱਥੋਂ ਕਿੱਥੇ ਜਾ ਰਹੇ ਸੀ ਇਹ?
ਇਹ ਸਮਰਾਲੇ ਤੋਂ ਜੀ ਆਪਣੇ ਪਿੰਡ ਜਾ ਰਹੇ ਸੀਗੇ ਰਾਤ ਨੂੰ ਇੱਥੇ।
ਮਛੁਆ।
ਹਾਂਜੀ,
ਹਾਂਜੀ, ਕੀ ਨਾਮ ਹੈ ਤੁਹਾਡਾ ਜੀ, ਕਿਹੜਾ ਪਿੰਡ ਹੈ?
ਸੁੱਚਾ ਸਿੰਘ ਮੇਰਾ ਨਾਮ ਹੈ ਜੀ, ਰਹੀਮਾਬਾਦ ਖੁਰਦ ਮੇਰਾ ਪਿੰਡ ਹੈ ਜੀ।
ਐਕਸੀਡੈਂਟ ਦੀ ਘਟਨਾ ਕਿਵੇਂ ਵਾਪਰੀ ਹੈ? ਕੌਣ ਸੀ ਤੁਹਾਡੇ?
ਇਹ ਮੇਰੇ ਭਤੀਜੇ ਦਾ ਜੀ, ਮੈਂ ਤਾਇਆ ਲੱਗਦਾ ਉਹਦਾ ਜੀ, ਗੁਰਵਿੰਦਰ ਸਿੰਘ ਉਹਦਾ ਨਾਮ ਮੁੰਡੇ ਦਾ ਜੀ, ਰਵੀ, ਗੁਰਵਿੰਦਰ ਸਿੰਘ ਰਵੀ ਨਾਮ ਹੈ ਜੀ। ਇਹ ਰਾਤ ਇਹ ਕੱਲ੍ਹ ਕਿਤੇ ਪਿੰਡੋਂ ਗਏ ਨੇ ਜੀ ਤੇ ਇਹ ਸਮਰਾਲੇ ਤੋਂ ਗੜ੍ਹੀ ਦੇ ਪੁਲ ਤੋਂ ਮਲਵਾ ਰਹੇ ਸੀ, ਅਸੀਂ ਪਿੰਡ ਨੂੰ ਆ ਰਹੇ ਸੀ ਤੇ ਰਸਤੇ 'ਚ ਇਹਨਾਂ ਦੀ ਵੀ ਸਾਨੂੰ ਪਤਾ ਲੱਗਿਆ ਵੀ ਰਾਤ ਇਹਨਾਂ ਦੀ ਦੁਰਘਟਨਾ, ਐਕਸੀਡੈਂਟ ਹੋ ਗਿਆ ਇਹਨਾਂ ਦਾ। ਸਾਨੂੰ ਸਵੇਰੇ 8:30 ਵਜੇ ਪਤਾ ਲੱਗਿਆ ਵੀ ਤੁਹਾਡੇ ਭਤੀਜੇ ਦੀ ਵੀ ਕਹਿੰਦੀ ਐਕਸੀਡੈਂਟ ਹੋ ਗਿਆ, ਵੀ ਉਹਨਾਂ ਤੇ ਵੀ ਜਾ ਕੇ ਦੇਖੋ। ਜਦੋਂ ਆ ਕੇ ਦੇਖਿਆ ਸੀ ਤਾਂ ਇਹਨਾਂ ਦਾ ਐਕਸੀਡੈਂਟ ਹੋਇਆ ਸੀ, ਇਹਨਾਂ ਦੀਆਂ ਲਾਸ਼ਾਂ ਕੋਲ ਪਈਆਂ ਸੀ, ਦੋ ਲਾਸ਼ਾਂ ਪਈਆਂ ਸੀ।
ਦੋ ਜਣੇ ਸੀਗੇ ਜੀ?
ਤੇ ਜਣੇ ਦਾ ਦੋਸ਼ ਹੀ ਵਿੱਚ ਵਿੱਚ ਬੰਦਾ ਜਾਂ ਤੀਜਾ ਹੋਰ ਦੱਸਦੇ ਨੇ, ਸਾਨੂੰ ਉਹ ਪਤਾ ਕੋਈ ਨਹੀਂ ਕੋਈ ਨਹੀਂ।
ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਮੌਕੇ ਡੈਥ ਹੋ ਗਈ ਇਹਨਾਂ ਦੀ ਮੌਕੇ ਤੇ।
ਹਾਈ ਡਾਕਟਰ, ਕੀ ਨਾਮ ਹੈ?
ਡਾਕਟਰ ਨਵਦੀਪ।
ਹਾਂ, ਇੱਕ ਦੁਰਘਟਨਾ ਹੋਈ ਹੈ, ਕੀ ਮਾਮਲਾ ਹੈ?
ਸਰ, ਦੋ ਮੁੰਡੇ ਸੀਗੇ, ਰਾਤੀ ਸਮਰਾਲੇ ਤੋਂ ਮਾਛੀਵਾੜੇ ਜਾ ਰਹੇ ਸੀਗੇ। ਉਹਨਾਂ ਦਾ ਸਿੱਧਾ ਦਰਖਤ ਨਾਲ ਵੱਜੇ, ਐਕਸੀਡੈਂਟ ਹੋਇਆ ਤੇ ਮੌਕੇ ਤੇ ਹੀ ਉਹਨਾਂ ਦੀ ਡੈਥ ਹੋ ਗਈ। ਦੋਨੋਂ ਬੋਡੀ ਆਪਾਂ ਮੋਰਚਰੀ ਸ਼ਿਫਟ ਕੀਤੀ ਹੋਈ ਹੈ ਤੇ ਅੱਜ ਪੋਸਟਮਾਰਟਮ ਹੋਣਾ।
ਕੀ ਕੀ ਨਾਮ ਹੈ ਉਹਨਾਂ ਦੇ, ਕਿੱਥੋਂ ਕਿੱਥੋਂ
ਇੱਕ ਅਰਸ਼ਦੀਪ ਸਿੰਘ ਹੈ ਤੇ ਇੱਕ ਗੁਰਵਿੰਦਰ ਸਿੰਘ ਹੈ।
ਤੇ ਏਜ ਕਿੰਨੀ ਹੈ?
ਇੱਕ ਹੈਗਾ 24 ਸਾਲ ਦਾ, ਇੱਕ ਹੈਗਾ 20 ਸਾਲ ਦਾ।
ਕਿੱਥੇ ਕੁ ਜਿਹੜੀ ਦੁਰਘਟਨਾ ਹੋਈ ਹੈ, ਕੁਛ ਲੱਗਿਆ ਪਤਾ?
ਇਹ ਸਰ ਮਾਛੀਵਾੜਾ ਜੋ ਰੋਡ ਹੈਗਾ, ਉੱਥੇ ਕਿਤੇ ਐਕਸੀਡੈਂਟ ਹੋਇਆ।
ਕੋਈ ਇੱਕ ਐਕਸੀਡੈਂਟ ਵਾਲਾ ਕੇਸ ਆਇਆ ਹੋਣਾ, ਕਿ ਕਿੰਨੇ ਵਜੇ ਦਾ ਇਹ ਵਾਕਿਆ ਤੇ ਕੌਣ ਕਿਹਦੀ ਕਿਹਦੀ ਇਹ 'ਚ ਡੈਥ ਹੋਈ ਹੈ, ਕਿਵੇਂ ਹੋਈ ਹੈ?
ਨਹੀਂ, ਇਹ ਵਾਕਿਆ ਰਾਤ ਹੈਗਾ ਜੀ 1-2 ਵਜੇ ਦਾ, ਯਾਨੀ ਪਤਾ ਰਾਹਗੀਰ ਨੇ ਕਿਸੇ ਨੇ ਸਵੇਰੇ ਦੱਸਿਆ ਪੁਲਿਸ ਨੂੰ, ਯਾਨੀ ਸਾਨੂੰ 7 ਕੁ ਵਜੇ ਦੇ ਕਰੀਬ ਪਤਾ ਲੱਗਿਆ ਵੀ ਦੋ ਉੱਥੇ ਐਕਸੀਡੈਂਟ ਨਾਲ ਮੌਤਾਂ ਹੋਈਆਂ ਪਈਆਂ ਨੇ। ਹੁੰਡਈ ਹੈ ਜਿਹੜੀ ਏਜੰਸੀ, ਉਹ ਬਿਲਕੁਲ ਥੋੜੇ ਨਾਲ ਹੀ ਹੈ। ਫਿਰ ਜਾ ਕੇ ਦੇਖਿਆ ਤਾਂ ਇਹ ਦੋ ਮੁੰਡੇ ਸੀ ਮੋਟਰਸਾਈਕਲ ਤੇ। ਇੱਕ ਮੁੰਡਾ ਦਾ ਹੈਗਾ ਸੀ ਹਰਸ਼ਦੀਪ ਸਿੰਘ ਸੈਂਸੋਵਾਲ ਕਲਾਂ ਦਾ, ਦੂਸਰਾ ਹੈਗਾ ਸੀ ਇਹਨਾਂ ਗੁਰਵਿੰਦਰ ਸਿੰਘ ਰਹੀਮਾਬਾਦ ਖੁਰਦ ਦਾ। ਇਹ ਮੋਟਰਸਾਈਕਲ ਦੇ ਵੀ ਫਿਰ ਇਹਨਾਂ ਦਾ ਜਿਹੜਾ ਦਰਖਤ 'ਚ ਵੱਜਣ ਕਰਕੇ, ਮੂਹਰੇ ਤੇ ਗੱਡੀ ਦੇ ਲਾਈਟਾਂ ਪੈਣ ਕਰਕੇ ਦਰਖਤਾਂ 'ਚ ਵੱਜਣ ਕਰਕੇ ਇਹਨਾਂ ਦੀ ਮੌਤ ਹੋ ਗਈ।
ਇਹ ਦੋਵੇਂ ਸਵਾਰ ਸੀਗੇ? ਕਿੱਥੋਂ ਕਿੱਥੇ ਜਾ ਰਹੇ ਸੀ?
ਹਾਂ, ਦੋ। ਇਹ ਇੱਧਰੋਂ ਗੜੀ ਪੁਲ ਵੱਲੋਂ ਪਿੰਡ ਨੂੰ ਜਾਂਦੇ ਹੋਣਗੇ, ਮਾਛੀਵਾੜੇ ਵੱਲ ਨੂੰ।
ਤੇ ਕੁਛ ਪਤਾ ਲੱਗਿਆ ਵੀ ਤੀਸਰਾ ਬੰਦਾ, ਕਿਉਂਕਿ ਉੱਥੇ ਜੁੱਤੀਆਂ ਤਿੰਨ ਜੋੜੇ ਪਾਏ ਗਏ ਨੇ।
ਨਹੀਂ, ਹਲੇ ਉਹ ਮਤਲਬ ਨਹੀਂ, ਬਾਕੀ ਪੜਤਾਲ ਚੱਲ ਰਹੀ ਹੈ। ਜਦੋਂ ਗੱਲ ਸਾਹਮਣੇ ਆਈ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ। ਹਾਲ ਦੀ ਘੜੀ ਦਾ ਦੋ ਹੀ ਨੇ।
ਇਹ ਐਕਸੀਡੈਂਟ ਦਾ ਕਾਰਨ ਲਾਈਟ ਅੱਖਾਂ 'ਚ ਪੈਣ?
ਹਾਂਜੀ, ਗੱਡੀ ਦੀਆਂ ਲਾਈਟ ਅੱਖਾਂ 'ਚ ਪੈਣ ਕਾਰਨ ਤੇ ਉਹ ਗੱਡੀ ਆ ਮਤਲਬ ਲਾਈਟ ਪੈਣ ਕਾਰਨ ਇਹ ਕੱਚੇ ਜਾ ਕੇ ਦਰਖਤ 'ਚ ਇਹਨਾਂ ਦਾ ਮੋਟਰਸਾਈਕਲ ਵੱਜਾ, ਉਹਨੂੰ ਕਰਕੇ ਮੌਤਾਂ ਹੋ ਗਈਆਂ।